ਸਵਾਸ ਮੇਰੇ ਨੇ, ਮੈਂ ਉੱਥੇ ਸਮਾਂ ਦੇ ਰੱਖਿਆ, ਉੱਥੇ ਅਪਾਇੰਟਮੈਂਟ ਦੇ ਰੱਖੀ ਹੈ। ਤਨ ਮਨ ਧਨ ਸੌਂਪ, ਗੁਰੂ ਸਾਹਿਬ ਦਾ ਹੁਕਮ ਹੈ। ਤੇ ਨੇਤਰ ਬੰਦ ਕਰ ਲੈ, ਮਨ ਨੂੰ ਪੰਜਾਂ ਨਾਲ ਰਲਣ ਨਹੀਂ ਦੇਣਾ। ਇੱਕ ਸਵਾਸ ਆਇਆ ਵਾਹ, ਦੂਜਾ ਆਇਆ ਗੁਰੂ ਜਮਾ, ਵਾਹਿਗੁਰੂ ਜਮਾ, ਵਾਹਿਗੁਰੂ ਜਮਾ, ਐ ਜਮਾ ਹੋ ਜਾਂਦੇ ਨੇ ਸਵਾਸ ਸਿਮਰਨ ਦੇ ਉੱਪਰ। ਲਾਦ ਖਜ਼ਾਨਾ ਗੁਰੂ ਨਾਨਕ ਕੋ ਦੀਆ। ਆ ਕਿੰਨੀ ਫਿਰ ਖੇਪ ਜਮਾ ਹੋ ਗਈ। ਇਕੱਲੇ ਨੇ ਕੀਤਾ, ਸਾਰਿਆਂ ਨੇ ਬੈਠ ਕੇ ਕੀਤਾ, ਜਮਾ ਸਾਰਾ ਧਨ। ਫਿਰ ਅਸੀਂ ਆਖਣ ਜੋਗੇ ਹੋ ਜਾਵਾਂਗੇ ਵੀ ਸੱਚੇ ਪਾਤਸ਼ਾਹ ਹੁਣ ਤਾਂ ਅੰਮ੍ਰਿਤ ਦੇ ਦਿਓ। ਫਿਰ ਉਹ ਵੇਖਦੇ ਨੇ ਵੀ ਅਜੇ ਮਤਲਬੀ ਤਾਂ ਨਹੀਂ। ਜਦੋਂ ਪੂਰਾ ਉਹਨਾਂ ਨੂੰ ਕਲੀਅਰ ਹੋ ਜਾਂਦਾ ਵੀ ਹੁਣ ਮੇਰਾ ਹੈ, ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜੱਗ, ਤੇ ਫਿਰ ਉਹ ਅੰਮ੍ਰਿਤ ਦੇ ਦਿੰਦਾ। ਉਹਦੇ ਕੋਲ ਤਾਂ ਭੰਡਾਰੇ ਪਏ ਨੇ ਅੰਮ੍ਰਿਤ ਦੇ। ਅੱਜ ਤਾਈਂ ਜਾ ਕੇ ਪੀਤਾ ਕਿਹਨੇ? ਆਪਾਂ ਹੀ ਆ ਵਿਰਲੇ। ਉਹਦੇ ਕੋਲ ਜਾਂਦਾ ਹੀ ਕੋਈ ਨਹੀਂ ਪੀਣ। ਉਹ ਤਾਂ ਤਰਸਦਾ ਵੀ ਕੋਈ ਮੇਰੇ ਘਰ ਵੀ ਰੋਟੀ ਪਾਣੀ ਖਾ ਲਿਆ ਕਰੋ, ਕਦੇ ਆ ਜਾਇਆ ਕਰੋ, ਸਾਡੇ ਘਰ ਵੀ ਕੋਈ ਗੇੜਾ ਗੂੜਾ ਮਾਰਿਆ ਕਰੋ, ਕਾਲ ਦੇ ਘਰ ਹੀ ਰਹਿੰਦੇ ਹੋ। ਜਿਵੇਂ ਰਿਸ਼ਤੇਦਾਰ ਕਹਿੰਦਾ ਨਾ ਜੀ ਭੁੱਲ ਹੀ ਗਏ ਜੇ ਸਾਨੂੰ, ਆਇਆ ਕਰੋ ਕਦੇ। ਤੇ ਉਹ ਤਾਂ ਆਂਹਦਾ ਮਨ ਪਰਦੇਸੀ ਵੇ ਪਿਆਰੇ, ਪਿਆਰਿਆ ਆਇਆ ਕਰ, ਬੈਠਿਆ ਕਰ, ਬਥੇਰੀ ਖੁਰਾਕ ਆਪਣੇ ਕੋਲ, ਖਾਣ ਪੀਣ ਦੇ ਕੋਈ ਘਾਟੇ ਆ ਮਹਾਰਾਜ ਦੇ ਘਰ। ਤਾਂ ਇਸ ਕਰਕੇ ਆਪਣਾ ਸਿਰਫ ਇੱਕੋ ਮਨੋਰਥ ਹੈ, ਨਾਮ ਅਤੇ ਅੰਮ੍ਰਿਤ ਪ੍ਰਾਪਤ ਕਰਨਾ। ਫਿਰ ਉਸ ਪਿਤਾ ਦੇ ਦਰਸ਼ਨ ਕਰਨੇ ਜਿਹਨੇ ਸਾਨੂੰ ਜਨਮ ਦਿੱਤਾ ਹੈ, ਜਿਹਨੂੰ ਅਸੀਂ ਭੁੱਲ ਚੁੱਕੇ ਹਾਂ। ਤੇ ਫਿਰ ਉਹ ਪਿਤਾ ਦੇ ਦਰਸ਼ਨ ਕਰਕੇ ਉਹਦੇ ਦਰਸ਼ਨਾਂ ਦਾ ਹੋ ਕੇ ਰਹਿ ਜਾਣਾ, ਉਹਦੇ ਚਰਨਾਂ ਦੇ ਵਿੱਚ ਹੀ ਵਾਸ ਲਾ ਲੈਣਾ, ਉੱਠਣਾ ਨਹੀਂ ਉੱਥੋਂ, ਜੋ ਮਰਜ਼ੀ ਹੋ ਜੇ। ਸੱਚੇ ਪਾਤਸ਼ਾਹ, ਹਰ ਜਨਮ ਦੇ ਵਿੱਚ ਜ਼ਮੀਨ, ਜਾਇਦਾਦ, ਮਾਇਆ, ਮਾਂ ਬਾਪ ਮਿਲੇ ਨੇ, ਤੂੰ ਸੀਗਾ ਜਨਮਾਂ ਦੇ ਵਿੱਚ, ਪਰ ਅਸੀਂ ਤੈਨੂੰ ਪਾਇਆ ਨਹੀਂ। ਹਰ ਜਨਮ 'ਚ ਸਭ ਕੁਝ ਮਿਲ ਜਾਂਦਾ ਹੈ, ਪਰ ਤੂੰ ਨਹੀਂ ਮਿਲਿਆ। ਇਸ ਵਾਰ ਤੂੰ ਮਿਲਿਆ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬਦਨ ਤੁਮ ਬਾਂਧੇ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਰਾਧੇ। ਹੁਣ ਅਸੀਂ ਤੇਰਾ ਦਰ ਨਹੀਂ ਛੱਡਣਾ। ਸਾਨੂੰ ਪਤਾ ਲੱਗ ਗਿਆ ਸਾਧੂਆਂ ਰਾਹੀਂ ਵੀ ਆਹ ਹੈ ਤੂੰ, ਅਸੀਂ ਨਹੀਂ ਹੁਣ ਤੈਨੂੰ ਛੱਡਦੇ। ਲਗਾਤਾਰ ਵੀ ਤੈਨੂੰ ਛੱਡਣਾ ਹੀ ਨਹੀਂ, ਛੱਡਣਾ ਹੀ ਨਹੀਂ, ਵੇਖੀ ਜਾਣਾ, ਵੇਖੀ ਜਾਣਾ, ਵੇਖੀ ਜਾਣਾ, ਨਾਮ ਨੂੰ ਸੁਣੀ ਜਾਣਾ, ਜਪੀ ਜਾਣਾ, ਬੋਲੀ ਜਾਣਾ। ਉੱਥੇ ਫਿਰ ਉਹ ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਈ ਜੀਉ, ਆਪੇ ਕਿਰਪਾ ਕਰ ਦੇਗਾ। ਉਹਨੂੰ ਪਤਾ ਹੈ ਵੀ ਛੱਡਦਾ ਹੀ ਨਹੀਂ ਪਿਆ ਮੇਰਾ ਖਹਿੜਾ, ਸਿਮਰਨ ਕਰੀ ਜਾਂਦਾ ਹੈ, ਨਾਮ ਸੁਣੀ ਜਾਂਦਾ ਹੈ, ਦੀਵਾਨਾ ਹੋਇਆ ਫਿਰਦਾ ਹੈ। ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾਂ ਦਰਸ਼ਨ ਕੀ ਭੂਖ, ਮੈਂ ਦਰ ਮੰਗੂ ਨੀਤਾ ਨੀਤ। ਗੁਰੂ ਨਾਨਕ ਦੇਵ ਕਹਿੰਦੇ ਮੈਂ ਦੀਵਾਨਾ ਹੋਇਆ ਫਿਰਦਾ, ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ। ਉਹ ਗੁਰੂ ਨਾਨਕ ਦੇਵ ਕਹਿੰਦੇ ਪਏ ਨੇ ਕਰ ਕਾਸਾਂ, ਮੈਨੂੰ ਤੇਰੇ ਦਰਸ਼ਨਾਂ ਦੀ ਭੁੱਖ ਏ, ਵਾਰ-ਵਾਰ ਦਰਸ਼ਨ ਦੇ ਮੈਨੂੰ, ਵਿਛੋੜ ਨਾ ਮੈਨੂੰ। ਮੈਂ ਤਾਂ ਮੂਰਖ ਹਾਂ, ਫਿਰ ਤ੍ਰੈ ਗੁਣ ਵਿੱਚ ਚਲਾ ਜਾਂਦਾ, ਤੂੰ ਹੀ ਦਰਸ਼ਨ ਦੇ ਕੇ, ਤੂੰ ਹੀ ਕੋਈ ਲਾਈਟ ਮਾਰ ਕੇ ਅੱਗੋਂ ਮੈਨੂੰ ਬੁਲਾ ਲਿਆ ਕਰ ਵੀ ਕਿੱਧਰ ਫਿਰਨਾ, ਇੱਧਰ ਆ, ਇੰਨੀ ਕੁ ਦੋਸਤੀ ਤਾਂ ਕਰ ਮੇਰੇ ਨਾਲ, ਮੇਰੇ ਤੋਂ ਤਾਂ ਨਹੀਂ ਤੂੰ ਫੜਿਆ ਜਾਂਦਾ, ਇੰਨੀ ਕੁ ਰਹਿਮ ਕਰਦੇ, ਤੂੰ ਹੀ ਬੁਲਾ ਲਿਆ ਕਰ ਵੀ ਇੱਧਰ ਆ ਓਏ, ਕਿੱਧਰ ਵੇਖਣਾ, ਤੇ ਉਹ ਆਪੇ ਫਿਰ ਬੁਲਾ ਲੈਂਦਾ। ਹਾਂਜੀ, ਖੋਲ ਕਵਾੜਾ ਮਹਿਲ ਬੁਲਾਇਆ। ਸੋ ਪਿਆਰ ਦੀਆਂ ਗੱਲਾਂ ਨੇ ਸਾਰੀਆਂ ਹੀ। ਜਿੰਨਾ ਪ੍ਰੇਮਾ ਭਗਤੀ ਵਿੱਚ ਚੱਲੋਗੇ ਓਨੀ ਕਿਰਪਾ ਹੈ। ਕੋਈ ਵਿਧੀ ਜੁਗਤੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਫਿਰ ਜਦੋਂ ਪ੍ਰੇਮ ਚੱਲ ਪਿਆ, ਮਾੜਾ ਜਿਹਾ ਇੱਧਰ ਮੂੰਹ ਕੀਤਾ ਅੰਮ੍ਰਿਤ ਆ ਗਿਆ, ਮਾੜਾ ਜਿਹਾ ਇੱਧਰ ਮੂੰਹ ਕੀਤਾ ਮਾਲਕ ਨੇ ਗਲੇ ਨਾਲ ਲਾ ਲਿਆ। ਸੋ ਸਤਿਗੁਰ ਸਾਰਿਆਂ ਤੇ ਇਹ ਕਿਰਪਾ ਕਰਨ। ਆਪ ਪਿਆਰੀ ਸੰਗਤ ਨੇ।